ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਆਪਣੀ ਅੱਜ ਦੀ ਪਰਿਵਾਰਕ ਕਹਾਣੀ ਕਿ ਸ਼ਰੀਕ ਦਾ ਵੱਜਿਆ ਹੋਇਆ ਮਿਹਣਾ ਕਈ ਵਾਰ ਤੁਹਾਡੀ ਕੁਲ ਨੂੰ ਸੰਵਾਰ ਦਿੰਦਾ। ਬਿਸ਼ਨ ਕੌਰ ਜਦੋਂ ਆਪਣੇ ਘਰ ਦੇ ਵਿੱਚ ਜਨਮੀ ਤਾਂ ਉਹਦੇ ਘਰ ਦੇ ਵਿੱਚ ਬਹੁਤ ਖੁਸ਼ੀਆਂ ਮਨਾਈਆਂ ਗਈਆਂ, ਕਿਉਂਕਿ ਬਿਸ਼ਨ ਕੌਰ ਦਾ ਜਿਹੜਾ ਪਿਓ ਸੀ ਉਹ ਕਹਿੰਦਾ ਕਹਾਉਂਦਾ ਸਰਦਾਰ ਸੀ। ਉਹਨਾਂ ਦੇ ਮੁੰਡਾ ਹੈਗਾ ਸੀ ਪਹਿਲਾਂ ਤੇ ਉਹਨਾਂ ਨੂੰ ਕੁੜੀ ਦੀ ਹੀ ਚਾਹਤ ਸੀ। ਉਹਨੇ ਜਿਵੇਂ ਆਪਣੇ ਮੁੰਡੇ ਦੇ ਸ਼ਗਨ ਮਨਾਏ ਸੀ, ਉਵੇਂ ਹੀ ਆਪਣੀ ਧੀ ਦੇ ਸ਼ਗਨ ਮਨਾਏ ਤੇ ਉਹਨੇ ਆਪਣੀ ਧੀ ਦਾ ਨਾਂ ਬਿਸ਼ਨ ਕੌਰ ਰੱਖਿਆ। ਹੌਲੀ ਹੌਲੀ ਬਿਸ਼ਨ ਕੌਰ ਵੱਡੀ ਹੋਈ ਤੇ ਉਹ ਵੱਡੀ ਹੋਈ ਥੋੜ੍ਹੀ ਜਿਹੀ ਕਹਿ ਦਿੰਦੀ ਕਿ ਬਾਪੂ, ਤੂੰ ਮੇਰਾ ਨਾਂ ਬਿਸ਼ਨ ਕੌਰ ਹੀ ਕਿਉਂ ਰੱਖਿਆ? ਤੂੰ ਮੇਰਾ ਕੋਈ ਸੋਹਣਾ ਜਿਹਾ ਨਾਂ ਰੱਖਦਾ ਨਾ। ਉਹ ਕਹਿੰਦਾ ਕਿ ਮੇਰੀ ਨਾ ਦਾਦੀ ਹੁੰਦੀ ਸੀ ਬਿਸ਼ਨ ਕੌਰ, ਬੜੀ ਸਚਿਆਰੀ ਔਰਤ ਸੀ, ਬੜੀ ਹੀ ਉਹਦੀ ਵਾਹ ਵਾਹ ਸੀ ਤੇ ਮੈਂ ਆਪਣੀ ਦਾਦੀ ਨੂੰ ਬਹੁਤ ਪਿਆਰ ਕਰਦਾ ਸੀ ਤੇ ਮੈਂ ਸੋਚਿਆ ਹੋਇਆ ਸੀ ਵੀ ਜਦੋਂ ਮੇਰੇ ਧੀ ਹੋਈ ਤੇ ਮੈਂ ਉਹਦਾ ਆਪਦੀ ਦਾਦੀ ਵਾਲਾ ਨਾਂ ਰੱਖੂੰ। ਬਿਸ਼ਨ ਕੌਰ ਕਹਿ ਦਿੰਦੀ ਵੀ ਤੁਸੀਂ ਤਾਂ ਮੇਰਾ ਬੁੜੀਆਂ ਵਾਲਾ ਨਾਂ ਰੱਖ ਦਿੱਤਾ। ਉਹ ਕਹਿੰਦਾ ਵੀ ਨਾਂ ਤਾਂ ਪੁੱਤ ਉਮਰ ਦੇ ਨਾਲ ਆਪੇ ਪੁਰਾਣੇ ਹੋ ਜਾਂਦੇ ਆ, ਪਰ ਬਿਸ਼ਨ ਕੌਰ ਕੋਈ ਨਾ ਸੋਹਣਾ ਨਾਂ ਗਾ, ਮੈਨੂੰ ਤਾਂ ਵਧੀਆ ਲੱਗਦਾ ਨਾ। ਇਸੇ ਤਰ੍ਹਾਂ ਚਲੋ ਹੱਸਦੇ ਖੇਡਦੇ ਬਿਸ਼ਨ ਕੌਰ ਆ ਜਿਹੜੀ ਵੱਡੀ ਹੋਈ, ਪੜ੍ਹ ਗਈ, 12 ਪੜ੍ਹ ਲਈ। 12 ਪੜ੍ਹਨ ਤੋਂ ਬਾਅਦ ਉਹ ਕਹਿੰਦਾ ਵੀ ਪੁੱਤ ਦੇਖ, ਹੁਣ ਤੂੰ ਬਹੁਤ ਪੜ੍ਹ ਲਈ, ਤੈਥੋਂ ਕਿਹੜਾ ਨੌਕਰੀ ਕਰਾਉਣੀ ਆ, ਸਰਦਾਰਾਂ ਦੀਆਂ ਧੀਆਂ ਬਾਹਲਾ ਨਹੀਂ ਪੜ੍ਹਦੀਆਂ, ਹੁਣ ਤੂੰ ਘਰ ਦੇ ਕੰਮਕਾਰ ਸਿੱਖ ਲਾ। ਉਹ ਕਹਿੰਦੀ ਬਾਪੂ, ਐਡੀ ਤੇਰੀ ਹਵੇਲੀ ਆ, ਐਡਾ ਤੇਰਾ ਕੰਮਕਾਰ ਆ, ਤੇ ਹੁਣ ਮੈਂ ਘਰ ਦੇ ਕੰਮ ਕਿਉਂ ਸਿੱਖਣੇ ਆ? ਉਹ ਕਹਿੰਦਾ ਕਮਲੀਏ ਧੀਏ, ਇੱਥੇ ਤਾਂ ਤੇਰਾ ਕੰਮ ਨਹੀਂ ਤੈਨੂੰ ਹੈਗਾ, ਗਾਹਾਂ ਤੈਨੂੰ ਜਦੋਂ ਵਿਆਹੂੰਗਾ ਤੇਰੇ ਸਹੁਰੇ ਘਰ ਤਾਂ ਤੈਨੂੰ ਕੰਮ ਕਰਨਾ ਪਊ ਨਾ। ਉਹ ਕਹਿੰਦੀ ਲੈ ਬਾਪੂ, ਕਹਿੰਦਾ ਕਹਾਉਂਦਾ ਸਰਦਾਰ ਆਂ ਤੇ ਸਰਦਾਰਾਂ ਦੇ ਮੈਨੂੰ ਵਿਆਹ ਦੀਂ। ਉਹ ਕਹਿੰਦਾ ਕਮਲੀਏ, ਤੇਰੀ ਮਾਂ ਵੀ ਤਾਂ ਸਰਦਾਰਾਂ ਦੀ ਵਿਆਹੀ ਆ ਧੀਏ, ਇਹ ਕਿਹੜਾ ਕੰਮ ਨਹੀਂ ਕਰਦੀ? ਦੇਖ, ਬੁੜੀਆਂ ਨੂੰ ਕੰਮ ਸਾਰੇ ਆਉਣੇ ਚਾਹੀਦੇ ਆ, ਕੁੜੀਆਂ ਨੂੰ, ਕਰਨ ਭਾਵੇਂ ਨਾ। ਚਲੋ ਭਾਈ, ਬਿਸ਼ਨ ਕੌਰ ਆ ਜਿਹੜੇ ਸਿਲਾਈ, ਕਢਾਈ, ਬੁਣਾਈ ਦੇ ਜੋ ਵੀ ਕੰਮ ਸੀ ਜਾਂ ਘਰ ਦੇ ਚੁੱਲ੍ਹੇ ਚੌਂਕੇ ਦੇ ਸਾਰੇ ਕੰਮ ਸਿੱਖ ਜਾਂਦੀ ਆ। ਆਪਣੀ ਮਾਂ ਨਾਲ ਉਹ ਥੋੜ੍ਹਾ ਬਹੁਤਾ ਕੰਮ ਕਰਵਾ ਵੀ ਦਿੰਦੀ ਆ। ਵੈਸੇ ਤਾਂ ਉਹਨਾਂ ਦੇ ਨੌਕਰ ਚਾਕਰ ਰੱਖੇ ਹੋਏ ਸੀ, ਪਰ ਫਿਰ ਵੀ ਉਸ ਘਰ ਦੀ ਇੱਕ ਰੀਤ ਸੀ ਕਿ ਘਰ ਦੀਆਂ ਔਰਤਾਂ ਖਾਣਾ ਆਪ ਬਣਾਉਂਦੀਆਂ ਸੀਗੀਆਂ, ਬਾਕੀ ਸਾਰਾ ਕੰਮ ਉਹ ਨੌਕਰਾਂ ਚਾਕਰਾਂ ਤੋਂ ਕਰਵਾ ਲੈਂਦੇ ਸੀ। ਬਿਸ਼ਨ ਕੌਰ ਮੁਟਿਆਰ ਹੋਈ ਤਾਂ ਉਹਦੇ ਵਾਸਤੇ ਰਿਸ਼ਤਾ ਆਇਆ। ਉਹਨਾਂ ਤੋਂ ਦੋ ਪਿੰਡ ਛੱਡ ਕੇ ਕਹਿੰਦੇ ਕਹਾਉਂਦੇ ਸਰਦਾਰਾਂ ਦੇ ਮੁੰਡੇ ਦਾ ਰਿਸ਼ਤਾ ਆਇਆ, ਕਿਉਂਕਿ ਜਦੋਂ ਵੀ ਕੋਈ ਗੱਲ ਕਰਦਾ ਕਿ ਫਲਾਨੇ ਸਰਦਾਰਾਂ ਦੀ ਧੀ ਬਿਸ਼ਨ ਕੌਰ ਬਾਹਲੀ ਸੋਹਣੀ ਆ। ਚਲੋ ਬਿਸ਼ਨ ਕੌਰ ਵਾਸਤੇ ਜਿਹੜੇ ਮੁੰਡੇ ਦਾ ਰਿਸ਼ਤਾ ਆਇਆ, ਉਹਦਾ ਨਾਮ ਦਲਵਾਰਾ ਸੀ।
ਤੇ ਦਲਵਾਰਾ ਵੀ ਆਪਣੇ ਘਰ ਦੇ ਵਿੱਚ ਵਧੀਆ ਸਮਝਦਾਰ, ਸਿਆਣਾ ਸਮਝਿਆ ਜਾਣ ਵਾਲਾ ਨੌਜਵਾਨ ਸੀ। ਪਿੰਡ ਦੇ ਵਿੱਚ ਉਹਦੀ ਬੜੀ ਵਾਹ ਵਾਹ ਸੀ। ਉਹ ਆਪਣੇ ਦਾਦੇ ਨਾਲ ਪਿੰਡਾਂ ਦੇ ਵਿੱਚ ਜਾਂਦਾ ਹੁੰਦਾ ਸੀ। ਉਹਦਾ ਦਾਦਾ ਸਰਪੰਚ ਸੀ। ਜਦੋਂ ਵੀ ਕੋਈ ਰੌਲਾ ਹੁੰਦਾ ਕਿਸੇ ਦਾ, ਉਹਦਾ ਦਾਦਾ ਜਾਂਦਾ ਤਾਂ ਦਲਵਾਰਾ ਆਪਣੇ ਦਾਦੇ ਨਾਲ ਜਾਂਦਾ। ਇਸੇ ਤਰ੍ਹਾਂ ਉਹ ਦੁਨੀਆਦਾਰੀ ਸਿੱਖ ਗਿਆ। ਹੁਣ ਲੋਕ ਦਲਵਾਰੇ ਨੂੰ ਸਾਦੇ, ਕੋਈ ਦੋ ਭਰਾਵਾਂ ਦਾ ਰੌਲਾ ਹੁੰਦਾ, ਜ਼ਮੀਨ ਦੀ ਵੰਡ ਹੁੰਦੀ, ਕੋਈ ਵੀ ਗੱਲ ਹੁੰਦੀ ਨਾ ਇਸ ਤਰ੍ਹਾਂ ਦੀ, ਚਲੋ ਉਹ ਨਾ ਦਲਵਾਰਾ ਜਾਂਦਾ। ਤੇ ਦਲਵਾਰੇ ਵਾਸਤੇ ਜਦੋਂ ਬਿਸ਼ਨ ਕੌਰ ਦਾ ਰਿਸ਼ਤਾ ਆਇਆ ਤਾਂ ਦਲਵਾਰੇ ਦੀ ਮਾਂ ਬਿਸ਼ਨ ਕੌਰ ਨੂੰ ਵੇਖਣ ਆਈ। ਉਹਨੂੰ ਬਿਸ਼ਨ ਕੌਰ ਬੜੀ ਪਿਆਰੀ ਲੱਗੀ। ਉਹਨੇ ਉਹਦੇ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਉਹ ਆਪਣੇ ਮੁੰਡੇ ਵਾਸਤੇ ਰਿਸ਼ਤਾ ਪੱਕਾ ਕਰ ਗਈ। ਤੇ ਚਲੋ ਗੱਲ ਹੋਈ ਵੀ ਇਹਨਾਂ ਨੇ ਜ਼ਿੰਦਗੀ ਕੱਢਣੀ ਹੈ, ਇਹਨਾਂ ਨੂੰ ਇੱਕ ਦੂਜੇ ਨੂੰ ਦਿਖਾ ਦਿੰਨੇ ਆ। ਉਹਨਾਂ ਸਮਿਆਂ ਦੇ ਵਿੱਚ ਰਿਵਾਜ ਨਹੀਂ ਹੁੰਦਾ ਸੀ ਕੁੜੀ ਨੂੰ ਮੁੰਡਾ ਦਿਖਾਉਣ ਦਾ, ਪਰ ਫਿਰ ਵੀ ਸਰਦਾਰ ਸੀ, ਉਹ ਕਹਿੰਦੇ ਵੀ ਨਹੀਂ, ਮੁੰਡੇ ਕੁੜੀ ਦੀ ਸਹਿਮਤੀ ਜ਼ਰੂਰੀ ਆ। ਬਿਸ਼ਨ ਕੌਰ ਆ ਜਿਹੜੀ ਦਲਵਾਰੇ ਨੂੰ ਦਿਖਾ ਦਿੱਤੀ ਜਾਂਦੀ ਹੈ ਤੇ ਦਲਵਾਰੇ ਦੇ ਬਿਸ਼ਨ ਕੌਰ ਪਸੰਦ ਆ ਜਾਂਦੀ ਹੈ। ਉਹ ਆਪਣੀ ਮਾਂ ਨੂੰ ਕਹਿੰਦਾ, ਮਾਂ ਠੀਕ ਆ। ਚਲੋ ਭਾਈ, ਉਹਨਾਂ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ, ਨਾਲ ਦੀ ਨਾਲ ਵਿਆਹ ਰੱਖ ਦਿੱਤਾ ਜਾਂਦਾ। ਬਿਸ਼ਨ ਕੌਰ ਦੇ ਪਿਓ ਨੇ ਇੰਨਾ ਮਤਲਬ ਇਕੱਠ ਕੀਤਾ ਆਪਣੀ ਧੀ ਦੇ ਵਿਆਹ ਤੇ ਵੀ ਉਹਨੇ ਆਸੇ-ਪਾਸੇ ਦੇ ਜਿੰਨੇ ਵੀ ਸਰਦਾਰ, ਕਹਿੰਦੇ ਕਹਾਉਂਦੇ ਸਰਦਾਰ ਸੀ, ਸਾਰਿਆਂ ਨੂੰ ਬੁਲਾਇਆ, ਸਾਰੇ ਪਿੰਡ ਨੂੰ ਖਾਣੇ ਦੀ ਦਾਵਤ ਤੇ ਬੁਲਾਇਆ। ਤੇ ਬਿਸ਼ਨ ਕੌਰ ਦੇ ਵਿਆਹ ਤੋਂ 1 ਮਹੀਨੇ ਤੱਕ ਪਿੰਡਾਂ ਦੇ ਵਿੱਚੋਂ ਗੱਲਾਂ ਨਹੀਂ ਮੁੱਕੀਆਂ ਸੀ ਕਿ ਬਿਸ਼ਨ ਕੌਰ ਦਾ ਵਿਆਹ ਤਾਂ ਵਾਕਈ ਦੇਖਣ ਵਾਲਾ ਸੀ। ਬਿਸ਼ਨ ਕੌਰ ਵਿਆਹ ਕੇ ਹਵੇਲੀ ਦੇ ਵਿੱਚ ਆ ਜਾਂਦੀ ਆ। ਨਵੀਂ ਵਿਆਹੀ ਬਿਸ਼ਨ ਕੌਰ ਇੱਕ ਤਾਂ ਊਂ ਸੋਹਣੀ ਸੀ, ਚੂੜਾ ਪਾਇਆ, ਝਾਂਜਰਾਂ ਛਣਕਦੀਆਂ, ਸੋਹਣੀ ਲੱਗਦੀ ਸੀ। ਬਿਸ਼ਨ ਕੌਰ ਦੀ ਸੱਸ ਉਹਨੂੰ ਬੜਾ ਪਿਆਰ ਕਰਦੀ। ਬਿਸ਼ਨ ਕੌਰ ਰਸੋਈ ਦੇ ਵਿੱਚ ਆਪਣੀ ਸੱਸ ਨਾਲ ਕੰਮ ਕਰਾਉਂਦੀ ਤੇ ਉਹ ਕਹਿ ਦਿੰਦੀ, ਧੀਏ ਸਾਰੀ ਉਮਰ ਹੀ ਤੂੰ ਕੰਮ ਕਰਨਾ, ਨਾ ਕਰ। ਉਹ ਕਹਿ ਦਿੰਦੀ ਵੀ ਨਹੀਂ ਮਾਂ, ਜਿਹੋ ਜਿਹੀ ਮੇਰੀ ਉਹ ਮਾਂ ਸੀ ਉਹੋ ਜਿਹੀ ਤੂੰ ਆ, ਮੈਂ ਉਹਦੇ ਨਾਲ ਵੀ ਕੰਮ ਕਰਾਉਂਦੀ ਰਹੀ ਹਾਂ। ਨਾਲੇ ਸਰਦਾਰਾਂ ਦੀਆਂ ਧੀਆਂ ਤਾਂ ਨਾ ਰਸੋਈ ਦੇ ਵਿੱਚ ਖੜ੍ਹੀਆਂ ਹੀ ਸੋਹਣੀਆਂ ਲੱਗਦੀਆਂ, ਵੀ ਮੈਂ ਕਰਨਾ ਕੀ ਆ ਵਿਹਲੀ ਨੇ। ਦਲਵਾਰਾ ਸੀ ਜਿਹੜਾ ਸਵੇਰੇ ਹੀ ਨਹਾ ਧੋ ਕੇ ਤਿਆਰ ਹੋ ਕੇ ਲੋਕਾਂ ਦੇ ਰੌਲਿਆਂ 'ਚ ਲੰਘ ਜਾਂਦਾ ਸੀ ਤੇ ਬਿਸ਼ਨ ਕੌਰ ਆਪਣੀ ਸੱਸ ਦੇ ਸਾਰਾ ਦਿਨ ਅੱਗੇ ਪਿੱਛੇ, ਐਸੇ ਤਰ੍ਹਾਂ ਸੱਸ ਨੂੰਹਾਂ ਦਾ ਵਧੀਆ ਦਿਨ ਨਿਕਲਦਾ। ਚਲੋ ਸਮਾਂ ਗੁਜ਼ਰਿਆ, ਪਿੰਡਾਂ ਦੇ ਵਿੱਚ ਗੱਲਾਂ ਹੋਇਆ ਕਰਨ, ਬਿਸ਼ਨ ਕੌਰ ਬਹੁਤ ਸੋਹਣੀ ਆ, ਕਰਮਾਂ ਵਾਲੀ ਆ। ਬਿਸ਼ਨ ਕੌਰ ਦੇ ਸਹੁਰਿਆਂ ਦਾ ਕੰਮਕਾਰ ਹੋਰ ਵੀ ਤਕੜਾ ਹੁੰਦਾ ਗਿਆ, ਪੈਸੇ ਦੀ ਕੋਈ ਕਮੀ ਨਾ ਰਹੀ। ਬਿਸ਼ਨ ਕੌਰ ਦੇ ਵਿਆਹ ਨੂੰ 2 ਸਾਲ ਹੋ ਜਾਂਦੇ ਆ, ਪਰ ਉਹਦੀ ਕੁੱਖ ਹਰੀ ਨਾ ਹੋਈ। ਬਿਸ਼ਨ ਕੌਰ ਦੀ ਸੱਸ ਨੂੰ ਤੇ ਬਿਸ਼ਨ ਕੌਰ ਨੂੰ, ਗਾਹਾਂ ਉਹਦੀ ਮਾਂ ਨੂੰ, ਸਾਰਿਆਂ ਨੂੰ ਫਿਕਰ ਹੋ ਗਿਆ ਵੀ 2 ਸਾਲ ਹੋ ਗਏ, ਹੁਣ ਤੱਕ ਤਾਂ ਬੱਚਾ ਹੋ ਜਾਣਾ ਚਾਹੀਦਾ ਸੀ, ਵੀ ਬੱਚਾ ਨਹੀਂ ਹੋਇਆ। ਚਲੋ ਜਿੰਨਾ ਵੀ ਕਿਸੇ ਨੇ ਦੱਸਿਆ ਹਨਾ, ਦੇਸੀ ਇਲਾਜ, ਕਹਿੰਦੇ ਕਹਾਉਂਦੇ ਵੈਦਾਂ ਕੋਲੇ ਲੈ ਕੇ ਗਏ ਤੇ ਕੋਈ ਫਰਕ ਨਾ ਪਿਆ। ਇਸੇ ਤਰ੍ਹਾਂ ਸਮਾਂ ਗੁਜ਼ਰਦੇ ਹੋਏ 4-5 ਸਾਲ ਗੁਜ਼ਰ ਗਏ। ਬਿਸ਼ਨ ਕੌਰ ਉਦਾਸ ਰਹਿਣ ਲੱਗੀ ਤੇ ਉਹਦੀ ਸੱਸ ਉਹਨੂੰ ਕਹਿ ਦਿੰਦੀ ਕਿ ਧੀਏ, ਤੂੰ ਇਸ ਗੱਲ ਦਾ ਕਦੇ ਫਿਕਰ ਨਾ ਕਰੀਂ ਵੀ ਤੇਰੀ ਕੁੱਖ ਹਰੀ ਨਹੀਂ ਹੋਈ ਤੇ ਮੈਂ ਤੈਨੂੰ ਕੋਈ ਮਾੜਾ ਚੰਗਾ ਬੋਲੂੰਗੀ। ਕੋਈ ਨਾ ਪੁੱਤ, ਜੋ ਕੁਝ ਕਰਮਾਂ ਦੇ ਵਿੱਚ ਲਿਖਿਆ ਹੁੰਦਾ ਹੋ ਜਾਂਦਾ। ਚਲੋ ਇਸੇ ਤਰ੍ਹਾਂ ਹੋਰ ਸਮਾਂ ਗੁਜ਼ਰਿਆ। ਬਿਸ਼ਨ ਕੌਰ ਦੀ ਸੱਸ ਆ ਜਿਹੜੀ ਉਹ ਮੰਜੇ ਤੇ ਪੈ ਗਈ। ਉਹਨੂੰ ਗਮ ਖਾ ਗਿਆ ਇਸ ਗੱਲ ਦਾ ਵੀ ਮੇਰੇ ਇੱਕੋ ਇੱਕ ਪੁੱਤ ਤੇ ਉਹਦੇ ਘਰ ਵਾਲੀ ਦੀ ਕੁੱਖ ਹਰੀ ਨਹੀਂ ਹੋਈ, ਵੀ ਮੇਰੇ ਪੋਤਾ ਜਾਂ ਪੋਤੀ ਨਹੀਂ ਹੋਇਆ ਹਜੇ ਤੱਕ।
ਫਿਕਰ ਕਰਦੀ ਕਰਦੀ ਉਹ ਬਿਸ਼ਨ ਕੌਰ ਨੂੰ ਤਾਂ ਨਾ ਕਹਿੰਦੀ, ਪਰ ਉਹ ਫਿਕਰ ਕਰਦੀ ਕਰਦੀ ਬਿਮਾਰ ਪੈ ਗਈ। ਬਿਮਾਰ ਪਈ ਤੇ ਇਸੇ ਤਰ੍ਹਾਂ ਉਹਦੀ ਮੌਤ ਹੋ ਜਾਂਦੀ ਆ। ਚਲੋ ਬਿਸ਼ਨ ਕੌਰ ਆ ਜਿਹੜੀ, ਉਹ ਬਿਲਕੁਲ ਟੁੱਟ ਜਾਂਦੀ ਆ। ਉਹ ਆਪਣੀ ਮਾਂ ਨੂੰ ਕਹਿੰਦੀ ਕਿ ਮਾਂ, ਮੈਂ ਕਿਹੋ ਜਿਹੀ ਕਿਸਮਤ ਲਿਖਾ ਕੇ ਲਿਆਈ ਆ, ਜਿੰਨੇ ਮੇਰੇ ਲਾਡ ਲਡਾਏ ਤੁਸੀਂ, ਮੇਰੇ ਪਿਓ ਨੇ, ਮੇਰੇ ਮਾਂ ਨੇ, ਅੱਗੇ ਮੇਰੀ ਸੱਸ ਨੇ, ਵੀ ਉਨੀ ਹੀ ਹੁਣ ਮੈਂ ਔਖੀ ਹੋ ਗਈ ਵੀ ਕੋਈ ਔਲਾਦ ਨਹੀਂ ਹੋਈ ਮੇਰੇ। ਤਾਂ ਉਹਦੀ ਮਾਂ ਕਹਿ ਦਿੰਦੀ, ਪੁੱਤ, ਜੋ ਗੱਲਾਂ ਹਨਾ ਮਾਂ ਪਿਓ ਦੇ ਹੱਥ 'ਚ ਹੁੰਦੀਆਂ, ਉਹ ਕਰਦੇ ਆ ਪੂਰੀਆਂ ਆਪਣੀ ਔਲਾਦ ਦੀਆਂ, ਵੀ ਹੁਣ ਜੋ ਕੁਝ ਕੁਦਰਤ ਦੇ ਹੱਥ ਆ, ਰੱਬ ਦੇ ਹੱਥ ਆ, ਉਹਦੇ ਅੱਗੇ ਸਾਡਾ ਜ਼ੋਰ ਨਹੀਂ ਚੱਲਦਾ। ਸਾਡਾ ਜ਼ੋਰ ਚੱਲੇ ਤਾਂ ਅੱਜ ਨੂੰ ਅਸੀਂ ਚਾਹੁੰਦੇ ਵੀ ਤੇਰੇ ਸੁੱਖ ਨਾਲ ਹਰਿਆ ਭਰਿਆ ਘਰ ਹੁੰਦਾ ਹਨਾ, ਤੂੰ ਭਾਵੇਂ ਕਿੰਨੇ ਜਵਾਕਾਂ ਦੀ ਮਾਂ ਬਣ ਚੁੱਕੀ ਹੁੰਦੀ। ਇਸੇ ਤਰ੍ਹਾਂ ਚਲੋ ਦੁੱਖ ਸੁੱਖ ਕਰਦੀਆਂ ਤੇ ਬਿਸ਼ਨ ਕੌਰ ਵੀ ਆਪਣੇ ਘਰ ਵਾਲੇ ਦਲਵਾਰੇ ਨੂੰ ਵੇਖਦੀ, ਉਹ ਵੀ ਥੋੜ੍ਹਾ ਉਦਾਸ ਰਹਿੰਦਾ, ਪਰ ਫਿਰ ਵੀ ਉਹ ਬਿਸ਼ਨ ਕੌਰ ਨੂੰ ਬਹੁਤ ਦਿਲਾਸਾ ਦਿੰਦਾ। ਸਮਾਂ ਗੁਜ਼ਰ ਗਿਆ ਤੇ ਬਿਸ਼ਨ ਕੌਰ ਦੇ ਕੋਈ ਔਲਾਦ ਨਾ ਹੋਈ। ਬਿਸ਼ਨ ਕੌਰ ਦੀ ਉਮਰ 40-45 ਸਾਲ ਦੀ ਹੋ ਗਈ ਤੇ ਜਦੋਂ ਹੁਣ ਉਹਨਾਂ ਨੂੰ ਬਿਲਕੁਲ ਆਸ ਮੁੱਕ ਗਈ। ਇੱਕ ਦਿਨ ਨਾ ਬਿਸ਼ਨ ਕੌਰ ਹਵੇਲੀ ਦੇ ਵਿੱਚ ਕੋਈ ਕੰਮ ਕਰ ਰਹੀ ਸੀ ਤੇ ਉਹਦੇ ਪਤਿਓਰੇ ਦਾ ਪੁੱਤ ਆਉਂਦਾ। ਬਿਸ਼ਨ ਕੌਰ ਝਾੜੂ ਲੈ ਕੇ ਸਫਾਈ ਕਰ ਰਹੀ ਸੀ ਤੇ ਉਹਦੇ ਪਤਿਓਰੇ ਦਾ ਪੁੱਤ ਕਹਿੰਦਾ, ਬਿਸ਼ਨ ਕੁਰੇ, ਨਾ ਕਰ ਮਹਿਲਾਂ ਦੀਆਂ ਸਫਾਈਆਂ, ਸਾਂਭਣੇ ਤਾਂ ਸ਼ਰੀਕਾਂ ਨੇ ਆ, ਸਾਡੇ ਹੀ ਕੰਮ ਆਉਣਗੇ। ਉਹਨੇ ਹੱਸਦੇ ਹੱਸਦੇ ਨੇ ਕਿਹਾ ਤੇ ਪਰ ਬਿਸ਼ਨ ਕੌਰ ਦੇ ਇਹ ਗੱਲ ਦਿਲ ਤੇ ਲੱਗ ਗਈ। ਉਹਨੂੰ ਤਾਂ ਐਂ ਲੱਗਿਆ ਵੀ ਮੇਰੇ ਸ਼ਰੀਕ ਨੇ ਮੈਨੂੰ ਬਹੁਤ ਵੱਡਾ ਤਾਅਨਾ ਮਾਰਤਾ, ਵੀ ਮੈਨੂੰ ਤਾਂ ਧਰਤੀ ਵੇਲ ਨਹੀਂ ਦਿੰਦੀ। ਮਸਾਂ ਉਹਨੇ ਆਥਣ ਕਰਿਆ। ਚੱਲ ਬਿਸ਼ਨ ਕੌਰ ਦੇ ਘਰ ਵਾਲਾ ਦਲਵਾਰਾ ਜਦੋਂ ਘਰ ਆਇਆ ਤੇ ਉਹਨੂੰ ਕਹਿੰਦੀ ਵੀ ਦੇਖੋ ਸਰਦਾਰ ਜੀ, ਅੱਜ ਤੱਕ ਮੈਂ ਤੁਹਾਡੇ ਤੋਂ ਕੁਝ ਨਹੀਂ ਮੰਗਿਆ, ਅੱਜ ਮੈਂ ਤੁਹਾਡੇ ਤੋਂ ਕੁਝ ਮੰਗਣਾ ਚਾਹੁੰਦੀ ਆ, ਮੇਰੇ ਨਾਲ ਵਾਅਦਾ ਕਰੋ ਵੀ ਤੁਸੀਂ ਮੈਨੂੰ ਜਵਾਬ ਨਹੀਂ ਦਿਓਗੇ। ਉਹ ਕਹਿੰਦਾ ਵੀ ਬਿਸ਼ਨ ਕੁਰੇ, ਤੂੰ ਤਾਂ ਅੱਜ ਤੱਕ ਮੈਥੋਂ ਕੁਛ ਸੱਚੀ ਨਹੀਂ ਮੰਗਿਆ ਸੀ, ਵੀ ਅੱਜ ਤੇਰੀ ਐਡੀ ਕੀ ਡਿਮਾਂਡ ਹੋ ਗਈ ਵੀ ਜਿਹੜੀ ਤੂੰ ਮੇਰੇ ਤੋਂ ਪਹਿਲਾਂ ਵਾਅਦਾ ਲੈ ਰਹੀ ਆ? ਤੂੰ ਮੰਗ ਕੇ ਤਾਂ ਵੇਖ, ਤੂੰ ਵੇਖ ਤਾਂ ਸਹੀ ਸਰਦਾਰਾਂ ਦੇ ਪੁੱਤ ਦਾ ਦਿਲ ਕਿੰਨਾ ਵੱਡਾ। ਉਹ ਕਹਿੰਦੀ, ਤੇ ਦਿਲ ਤਾਂ ਮੇਰਾ ਵੀ ਬਥੇਰਾ ਵੱਡਾ, ਜਿਹੜਾ ਕੁਝ ਮੈਂ ਤੇਰੇ ਤੋਂ ਮੰਗ ਰਹੀ ਆ ਨਾ, ਬਹੁਤ ਵੱਡਾ ਦਿਲ ਕਰਕੇ ਮੰਗ ਰਹੀ ਆ, ਪਰ ਤੂੰ ਵਾਅਦਾ ਕਰ, ਸਹੁੰ ਖਾ ਵੀ ਮੁੱਕਰੇਂਗਾ ਨਹੀਂ। ਉਹ ਕਹਿੰਦਾ, ਚੱਲ ਤੇਰੀ ਸਹੁੰ। ਉਹਨੂੰ ਐਂ ਸੀ ਵੀ ਕਿੰਨੀ ਕੁ ਵੱਡੀ ਚੀਜ਼ ਮੰਗੂਗੀ, ਵੀ ਮੇਰੀ ਹੈਸੀਅਤ ਦੇ ਮੁਤਾਬਕ ਹੀ ਮੰਗੂ, ਚਲੋ ਉਹਦੀ ਸਹੁੰ ਖਾ ਲੈਂਦਾ। ਤੇ ਉਹ ਕਹਿੰਦੀ, ਫਿਰ ਦੂਜਾ ਵਿਆਹ ਕਰਾ ਲਾ। ਉਹ ਕਹਿੰਦਾ, ਕਮਲੀ ਹੋਈ ਆਂ ਬਿਸ਼ਨ ਕੁਰੇ, ਜਿੱਦੇ ਤੈਨੂੰ ਵਿਆਹ ਕੇ ਲਿਆਇਆ ਸੀ ਉਦੇ ਤੇਰੇ ਨਾਲ ਇੱਕੋ ਹੀ ਵਾਅਦਾ ਕੀਤਾ ਸੀ ਵੀ ਤੂੰ ਹੀ ਮੇਰੀ ਪਤਨੀ ਬਣ ਕੇ ਆਈ ਆ ਤੇ ਤੇਰੇ ਤੋਂ ਬਿਨਾਂ ਮੈਂ ਕਿਸੇ ਵੱਲ ਅੱਖ ਚੱਕ ਕੇ ਵੀ ਨਹੀਂ ਵੇਖਦਾ, ਤੇ ਹੁਣ ਤੂੰ ਮੈਨੂੰ ਸਹੁੰ ਖਵਾਉਣੀ ਆ। ਤਾਂ ਉਹ ਕਹਿੰਦੀ ਵੀ ਸਹੁੰ ਤਾਂ ਹੁਣ ਤੂੰ ਖਾ ਲਈ, ਵੀ ਹੁਣ ਤਾਂ ਤੈਨੂੰ ਸਹੁੰ ਆ ਜਿਹੜੀ ਪੁਗਾਉਣੀ ਪਊ। ਉਹ ਕਹਿੰਦਾ ਵੀ ਸਹੁੰ ਮੁੱਕਰ ਸਕਦਾ ਮੈਂ, ਪਰ ਤੇਰੇ ਨਾਲ ਧੋਖਾ ਨਹੀਂ ਕਰ ਸਕਦਾ। ਉਹ ਕਹਿੰਦੀ ਵੀ ਧੋਖਾ ਕਰਨ ਨੂੰ ਕਹਿੰਦਾ ਕੌਣ ਆ? ਮੈਂ ਤੈਨੂੰ ਕਹਿਣੀ ਆ ਨਾ ਵਿਆਹ ਕਰਾ ਲਾ। ਜੇ ਧੋਖਾ ਤਾਂ ਫੇਰ ਹੁੰਦਾ ਜੇ ਤੂੰ ਮੇਰੇ ਚੋਰੀਓਂ ਵਿਆਹ ਕਰਾਉਂਦਾ, ਮੈਨੂੰ ਦੱਸੇ ਬਿਨਾਂ ਮੈਨੂੰ ਧੋਖਾ ਦਿੰਦਾ। ਤੇਰੇ ਵਿਆਹ ਵਾਸਤੇ ਕੁੜੀ ਮੈਂ ਵੇਖਣੀ ਆ, ਮੈਂ ਪਸੰਦ ਕਰਨੀ ਆ, ਮੈਂ ਵਿਆਹ ਕੇ ਲਿਆਉਣੀ ਆ, ਤੇਰੀ ਤਾਂ ਮੈਨੂੰ ਸਹਿਮਤੀ ਚਾਹੀਦੀ ਆ। ਉਹ ਕਹਿੰਦਾ, ਬਿਸ਼ਨ ਕੁਰੇ, ਇਹ ਨਾ ਕਹਿ ਤੂੰ।
ਉਹ ਕਹਿੰਦੀ, ਤੈਨੂੰ ਪਤਾ ਮੇਰੇ ਕੋਈ ਔਲਾਦ ਨਹੀਂ ਤੇ ਮੈਂ ਇਸ ਤੋਂ ਬਾਅਦ ਮਾਂ ਬਣ ਵੀ ਨਹੀਂ ਸਕਦੀ। ਉਹ ਕਹਿੰਦਾ, ਫਿਰ ਕੀ ਹੋ ਗਿਆ? ਮੈਂ ਤੈਨੂੰ ਕਦੇ ਇਹ ਗੱਲ ਸੁਣਾਈ ਆ? ਜੋ ਕੁਝ ਸਾਡੇ ਕਰਮਾਂ 'ਚ ਉਹ ਹੋ ਗਿਆ। ਉਹ ਕਹਿੰਦੀ ਵੀ ਆਪਣੀ ਇੰਨੀ ਜ਼ਮੀਨ ਜਾਇਦਾਦ ਤੇ ਇਹਦਾ ਵਾਰਸ। ਉਹ ਕਹਿੰਦਾ, ਕੋਈ ਨਾ, ਆਪਾਂ ਕੋਈ ਬੱਚਾ ਗੋਦ ਲੈ ਲਾਂਗੇ ਕਿਸੇ ਦਾ। ਉਹ ਕਹਿੰਦੀ, ਨਾ, ਮੈਂ ਤਾਂ ਨਹੀਂ ਬੇਗਾਨਾ ਖੂਨ ਲੈਂਦੀ। ਉਹ ਸੋਚਦਾ ਵੀ ਆਪਣਾ ਲਾਣਾ ਬਥੇਰਾ ਵੱਡਾ, ਲਾਣੇ 'ਚੋਂ ਲੈ ਲਾਂਗੇ। ਕਹਿੰਦੀ, ਨਾ। ਫਿਰ ਉਹ ਆਪਣੇ ਘਰ ਵਾਲੇ ਨੂੰ ਦੱਸਦੀ ਆ ਵੀ ਸ਼ਰੀਕ ਨੇ ਮੈਨੂੰ ਮਿਹਣਾ ਮਾਰਿਆ, ਵੀ ਉਹ ਮਿਹਣਾ ਮੇਰੇ ਤੇ ਕਾਲਜੇ ਤੇ ਵੱਜਿਆ ਤੇ ਮੈਂ ਜਰ ਨਹੀਂ ਸਕਦੀ, ਵੀ ਹੁਣ ਮੈਂ ਤੇਰੇ ਨੂੰ ਹੋਰ ਨਹੀਂ ਬਹੁਤਾ ਕਹਿਣਾ, ਕੁੜੀ ਮੈਂ ਆਪੇ ਵੇਖ ਲੂੰ, ਪਰ ਤੂੰ ਹਾਂ ਕਰ ਦੇ। ਚੱਲ ਨਾ ਚਾਹੁੰਦੇ ਹੋਏ ਦਲਵਾਰੇ ਨੇ ਉਹਨੂੰ ਹਾਂ ਕਰਤੀ ਵੀ ਜੇ ਤੇਰੀ ਖੁਸ਼ੀ ਇਸ ਗੱਲ 'ਚ ਆ, ਪਰ ਪਤਨੀ ਦਾ ਦਰਜਾ ਮੈਂ ਤੈਨੂੰ ਹੀ ਦਿੱਤਾ ਤੇ ਤੈਨੂੰ ਹੀ ਆਪਣੀ ਪਤਨੀ ਦੇ ਰੂਪ ਦੇ ਵਿੱਚ ਦੇਖਣਾ। ਠੀਕ ਆ, ਉਹਨੂੰ ਮੈਂ ਵਿਆਹ ਕੇ ਲਿਆਉਂਗਾ, ਪਰ ਉਹ ਸਿਰਫ ਇੱਕ ਬੱਚੇ ਦੀ ਪ੍ਰਾਪਤੀ ਲਈ, ਅਸਲੀ ਪਤਨੀ ਤਾਂ ਮੇਰੀ ਤੂੰ ਹੀ ਰਹੇਂਗੀ। ਉਹ ਕਹਿੰਦੀ, ਕੋਈ ਨਾ। ਉਹਨੂੰ ਐ ਹੁੰਦਾ ਵੀ ਚੱਲ ਜਦੋਂ ਇੱਕ ਵਾਰੀ ਵਿਆਹਿਆ ਗਿਆ ਹਨਾ, ਤੇ ਉਹ ਸੋਚਦੀ ਆ ਵੀ ਚੱਲ ਮੈਂ ਵਿਆਹ ਲਈ ਤਾਂ ਮਨਾ ਲਿਆ। ਤੇ ਉਹ ਆਪਣੀ ਮਾਂ ਨੂੰ ਕਹਿੰਦੀ ਆ, ਆਪਣੀ ਮਾਂ ਨੂੰ ਸੱਦਦੀ ਆ ਤੇ ਉਹਦੀ ਮਾਂ ਉਹਨੂੰ ਮਿਲਣ ਆਉਂਦੀ ਆ। ਉਹ ਆਪਦੀ ਮਾਂ ਨੂੰ ਕਹਿੰਦੀ ਵੀ ਮਾਂ, ਮੇਰੀ ਸੱਸ ਵਿਲਕਦੀ ਤੁਰ ਗਈ, ਮੇਰਾ ਸਹੁਰਾ ਸਾਰਾ ਦਿਨ ਉਦਾਸ ਰਹਿੰਦਾ, ਦੇਖ ਤੁਸੀਂ ਵੀ ਮੇਰੀ ਕੁੱਖ ਵੱਲ ਵੇਖਦੇ ਹੋ ਹਨਾ, ਮੇਰੀ ਕੁੱਖ ਹਰੀ ਨਹੀਂ ਹੋਈ, ਵੀ ਮੈਂ ਨਾ ਦਲਵਾਰੇ ਦਾ ਦੂਜਾ ਵਿਆਹ ਕਰਨਾ। ਉਹਦੀ ਮਾਂ ਕਹਿੰਦੀ ਕਿ ਕਮਲੀਏ, ਤੂੰ ਕਮਲੀ ਹੋਈ ਆ, ਹੁਣ ਤਾਂ ਤੇਰੀ ਇਸ ਘਰ ਦੇ ਵਿੱਚ ਸਰਦਾਰੀ ਆ ਤੇ ਜਦੋਂ ਤੇਰੀ ਸੌਕਣ ਆ ਗਈ, ਤੈਨੂੰ ਕਿਹਨੇ ਪੁੱਛਣਾ? ਉਹ ਕਹਿੰਦੀ ਕਿ ਮਾਂ, ਮੈਂ ਸੌਕਣ ਨੂੰ ਨਹੀਂ, ਮੈਂ ਆਪਣੀ ਕਿਸੇ ਜਿਹਨੂੰ ਵੀ ਲਿਆਉਂਗੀ, ਭੈਣ ਬਣਾ ਕੇ ਲਿਆਉਂਗੀ, ਸੌਕਣ ਮੈਂ ਬਣਾਉਂਦੀ ਨਹੀਂ। ਤੇ ਤੂੰ ਮੈਨੂੰ ਐਂ ਦੱਸ ਵੀ ਹੁਣ ਫਿਰ ਰਿਸ਼ਤਾ ਕਿਹਦਾ ਲਵਾਂ? ਤਾਂ ਉਹਦੀ ਮਾਂ ਕਹਿੰਦੀ ਵੀ ਜੇ ਤੂੰ ਬਾਹਲਾ ਕਹਿਨੀ ਆ, ਵੈਸੇ ਗੱਲ ਤਾਂ ਤੇਰੀ ਸਹੀ ਆ, ਸ਼ਰੀਕਾਂ ਦਾ ਮਿਹਣਾ ਦਿਲ ਤੇ ਤਾਂ ਲੱਗਦਾ, ਵੀ ਗੱਲ ਵੀ ਸਹੀ ਆ ਵੀ ਇੰਨੀ ਜ਼ਮੀਨ ਜਾਇਦਾਦ ਦਾ ਕੋਈ ਵਾਰਸ ਤਾਂ ਹੋਣਾ ਚਾਹੀਦਾ। ਕਹਿੰਦੀ, ਫਿਰ ਤੂੰ ਮੇਰੀ ਗੱਲ ਮੰਨ, ਕਿਸੇ ਗਰੀਬ ਘਰ ਦੀ ਕੁੜੀ ਲਿਆ। ਚਲੋ ਉਹ ਕਹਿੰਦੀ ਵੀ ਤੂੰ ਜਿਹੜੇ ਆਪਣੇ ਘਰੇ ਕੰਮ ਕਰਦੀ ਹੁੰਦੀ ਸੀਗੀ, ਤਾਈ ਹੁੰਦੀ ਸੀ ਜਿਹੜੀ, ਉਹਦੀ ਨਾ ਪੁੱਛ, ਕੋਈ ਰਿਸ਼ਤੇਦਾਰੀ ਚੋਂ ਹੋਵੇ, ਕੋਈ ਕੁੜੀ ਹੋਵੇ। ਕਹਿੰਦੀ, ਫਿਰ ਉਸ ਤਾਈ ਦੀ ਤਾਂ ਤੇਰੀ ਦੀ ਪੋਤੀ ਹੈਗੀ ਆ। ਉਹ ਕਹਿੰਦੀ, ਮਾਂ, ਉਹਦੀ ਉਮਰ ਕਿੰਨੀ ਕੁ ਆ? ਕਹਿੰਦੀ, ਉਮਰ ਤਾਂ ਉਹਦੀ ਹੈਗੀ ਆ 22-23 ਸਾਲ ਦੀ, ਵੀ ਪਰ ਰਿਸ਼ਤਾ ਤਾਂ ਕਰ ਦੇਣਗੇ। ਉਹ ਕਹਿੰਦੀ, ਚੱਲ ਫਿਰ ਮਾਂ, ਤੂੰ ਕਰੀਂ ਗੱਲ ਮੇਰੀ ਤਾਈ ਨਾਲ। ਚਲੋ ਭਾਈ, ਜਿਹੜੀ ਤਾਈ ਦੀ ਉਹ ਗੱਲ ਕਰਦੀਆਂ ਸੀ, ਦਿਆਲ ਕੌਰ ਦੀ, ਦਿਆਲ ਕੌਰ ਬਿਸ਼ਨੀ ਦੇ ਘਰ ਸ਼ੁਰੂ ਤੋਂ ਹੀ ਕੰਮ ਕਰਦੀ ਸੀ, ਪਹਿਲਾਂ ਉਹਦੀ ਸੱਸ ਕਰਦੀ ਹੁੰਦੀ ਸੀ। ਚੱਲ ਬਿਸ਼ਨੀ ਦੀ ਮਾਂ ਜਦੋਂ ਘਰ ਆਉਂਦੀ ਹੈਗੀ ਤੇ ਉਹ ਨਾ ਦਿਆਲ ਕੌਰ ਨੂੰ ਸੱਦਦੀ ਆ। ਦਿਆਲ ਕੌਰ ਆਉਂਦੀ ਆ ਉਹਦੇ ਕੋਲ ਤੇ ਉਹਨੂੰ ਕਹਿੰਦੀ ਕਿ ਤੇਰੇ ਤੱਕ ਮੈਨੂੰ ਬਹੁਤ ਵੱਡਾ ਕੰਮ ਆ, ਜਵਾਬ ਨਾ ਦੇਈਂ। ਉਹ ਕਹਿੰਦੀ ਵੀ ਨਾ ਪੁੱਤ, ਅੱਜ ਤੱਕ ਮੈਂ ਕੋਈ ਤੈਨੂੰ ਜਵਾਬ ਦਿੱਤਾ ਵੀ ਹੁਣ ਜਵਾਬ ਦਿਊਂ? ਕਹਿੰਦੀ, ਤਾਈ, ਤੇਰੀ ਪੋਤੀ ਦਾ ਨਾ ਰਿਸ਼ਤਾ ਚਾਹੀਦਾ ਮੇਰੇ ਜਵਾਈ ਵਾਸਤੇ। ਉਹ ਕਹਿੰਦੀ, ਕਮਲੀਏ, ਤੁਸੀਂ ਸਰਦਾਰ ਤੇ ਅਸੀਂ ਤੁਹਾਡੇ ਕੰਮ ਕਰਨ ਵਾਲੇ ਲਾਗੀ ਤੱਥੇ, ਵੀ ਤੂੰ ਇਹ ਕੀ ਗੱਲ ਕਹਿਤੀ? ਉਹ ਕਹਿੰਦੀ ਵੀ ਬਸ ਤਾਈ, ਤੂੰ ਮੈਨੂੰ ਬਹੁਤਾ ਨਾ ਪੁੱਛ, ਵੀ ਮੇਰੀ ਧੀ ਤੇਰੀ ਧੀ ਤੇਰੀ ਪੋਤੀ ਦਾ ਰਿਸ਼ਤਾ ਲੈ ਕੇ ਜਾਊ, ਉਹਨੂੰ ਧੀ ਬਣਾ ਕੇ ਲੈ ਕੇ ਜਾਊਗੀ, ਭੈਣ ਬਣਾ ਕੇ ਲੈ ਕੇ ਜਾਊ, ਸੌਕਣ ਬਣਾ ਕੇ ਨਹੀਂ ਲੈ ਕੇ ਜਾਂਦੀ। ਉਹਦੇ ਸ਼ਰੀਕ ਨੇ ਮਿਹਣਾ ਮਾਰਿਆ, ਉਹਦੇ ਦਿਲ ਤੇ ਲੱਗਿਆ ਤੇ ਉਹਨਾਂ ਨੂੰ ਵਾਰਸ ਚਾਹੀਦਾ। ਉਹ ਕਹਿੰਦੀ, ਪੁੱਤ, ਅਸੀਂ ਤੁਹਾਡੇ ਬਰਾਬਰ ਦੇ ਨਹੀਂ, ਤੁਹਾਡੇ ਮੇਚ ਦੇ ਨਹੀਂ। ਉਹ ਕਹਿੰਦੀ, ਨਾ, ਅਸੀਂ ਤੁਹਾਨੂੰ ਮੇਚ ਦੇ ਬਣਾ ਲਾਂਗੇ।
ਵੀ ਵਿਆਹ ਤਾਂ ਜਦੋਂ ਮੇਰੇ ਜਵਾਈ ਦਾ ਅਸੀਂ ਕਰਨਾ ਹੀ ਆ, ਕਿਤੇ ਹੋਰ ਸਹੀ, ਵੀ ਤੂੰ ਸਾਡੇ ਨਾਲ ਤੁਸੀਂ ਬਹੁਤ ਵਫਾਦਾਰੀ ਨਿਭਾਈ ਆ, ਵੀ ਹੁਣ ਨਾ ਤੁਸੀਂ ਮਨ੍ਹਾ ਕਰੋ। ਚਲੋ ਕਹਿੰਦੀ ਮੈਂ ਘਰੇ ਗੱਲ ਕਰੂੰ ਆਪਣੇ ਪੁੱਤ ਨਾਲ। ਦਿਆਲ ਕੌਰ ਜਾ ਕੇ ਆਪਣੇ ਪੁੱਤ ਨੂੰਹ ਨਾਲ ਗੱਲ ਕਰਦੀ ਆ। ਪੁੱਤ ਨੂੰਹ ਆ ਜਿਹੜੇ ਉਹ ਕਹਿੰਦੇ ਵੀ ਆਪਾਂ ਉਹਨਾਂ ਦੀ ਰੀਸ ਕਿੱਥੋਂ ਕਰ ਲਾਂਗੇ। ਉਹ ਕਹਿੰਦੀ ਪੁੱਤ ਇਹੀ ਗੱਲ ਤਾਂ ਮੈਂ ਕਹਿੰਦੀ ਸੀ, ਪਰ ਇੱਕ ਗੱਲ ਆ ਪੁੱਤ, ਸਾਰੀ ਉਮਰ ਸਰਦਾਰਾਂ ਦੇ ਘਰੇ ਕੰਮ ਕੀਤਾ ਹਨਾ, ਉਹਨਾਂ ਦਾ ਨਮਕ ਹਰਾਮ ਨਹੀਂ ਕੀਤਾ, ਉਹਨਾਂ ਨੂੰ ਭਰੋਸਾ। ਦੇਖ ਆਪਾਂ ਉਹਨਾਂ ਦੀ ਰੀਸ ਤਾਂ ਨਹੀਂ ਕਰ ਸਕਦੇ, ਪਰ ਆਪਣੀ ਕੁੜੀ ਦੀ ਜ਼ਿੰਦਗੀ ਬਦਲ ਜੂ, ਆਪਣੀ ਵੀ ਕੁੱਲ ਸੁਧਰ ਜੂਗੀ। ਤੇ ਚਲੋ ਉਹ ਕਹਿੰਦੇ ਵੀ ਕੁੜੀ ਨੂੰ ਪੁੱਛ ਲੈਂਦੇ ਆ। ਦਿਆਲ ਕੌਰ ਆ ਜਿਹੜੀ ਉਹ ਆਪਦੀ ਨੂੰਹ ਨੂੰ ਕਹਿੰਦੀ ਆ ਵੀ ਤੂੰ ਪੁੱਛ, ਮਾਵਾਂ ਧੀਆਂ ਦਾ ਪੜਦਾ ਇੱਕ ਹੁੰਦਾ। ਚੱਲ ਦਿਆਲ ਕੌਰ ਦੀ ਨੂੰਹ ਆਪਣੀ ਧੀ ਨੂੰ ਗੱਲ ਕਰਦੀ ਆ ਵੀ ਪੁੱਤ ਜੇ ਤੇ ਅਸੀਂ ਤੇਰਾ ਦਹਾਜੂ ਦੇ ਨਾਲ ਵਿਆਹ ਕਰੀਏ ਤੈਨੂੰ ਇਤਰਾਜ਼ ਤਾਂ ਨਹੀਂ? ਵੀ ਕਹਿੰਦਾ ਕਹਾਉਂਦਾ ਸਰਦਾਰਾਂ ਦਾ ਪੁੱਤ ਆ। ਉਹ ਕਹਿੰਦੀ ਵੀ ਮਾਂ ਆਪਾਂ ਗਰੀਬ ਤੇ ਉਹ ਇੰਨੇ ਅਮੀਰ, ਵੀ ਆਪਣਾ ਕਿਵੇਂ ਮੇਲ ਆਊ? ਉਹ ਕਹਿੰਦੀ ਪੁੱਤ ਵੀ ਉਹਨਾਂ ਨੇ ਮੰਗ ਕੇ ਰਿਸ਼ਤਾ ਲਿਆ ਗਾ, ਪਰ ਦੇਖ ਧੀਏ ਵੀ ਜੇ ਤੂੰ ਉਸ ਘਰ 'ਚ ਵਿਆਹ ਕੇ ਜਾਵੇਂਗੀ ਤਾਂ ਤੂੰ ਬਿਸ਼ਨੀ ਦੀ ਸੌਕਣ ਨਾ ਬਣੀਂ, ਉਹਦੀ ਧੀ ਉਹਦੀ ਭੈਣ ਬਣ ਕੇ ਰਹੀਂ। ਉਹ ਕਹਿੰਦੀ ਠੀਕ ਆ ਮਾਂ, ਜਿਵੇਂ ਤੁਹਾਨੂੰ ਮਨਜ਼ੂਰ। ਚਲੋ ਭਾਈ ਦਿਆਲ ਕੌਰ ਹਵੇਲੀ 'ਚ ਆਉਂਦੀ ਆ ਤੇ ਬਿਸ਼ਨੀ ਦੀ ਮਾਂ ਨੂੰ ਸੁਨੇਹਾ ਲਾਉਂਦੀ ਆ ਤੇ ਬਿਸ਼ਨੀ ਦਿਆਲ ਕੌਰ ਨੂੰ ਲੈ ਕੇ ਆਪਣੀ ਧੀ ਦੇ ਘਰੇ ਜਾ ਕੇ ਉਹਨੂੰ ਵਧਾਈਆਂ ਦਿੰਦੀਆਂ ਤੇ ਚਲੋ ਦਲਵਾਰੇ ਦੇ ਹਨਾ ਖੰਮਣੀ ਬੰਨ੍ਹ ਆਉਂਦੀਆਂ। ਦਲਵਾਰਾ ਨਾ ਚਾਹੁੰਦੇ ਹੋਏ ਵੀ ਵੀ ਹਾਂ ਕਰਦਾ ਗਾ। ਤੇ ਉਸ ਤੋਂ ਬਾਅਦ ਬਿਸ਼ਨੀ ਆ ਜਿਹੜੀ ਉਹ ਕਹਿੰਦੀ ਵੀ ਕਿਸੇ ਨੂੰ ਮਤਲਬ ਆਪਾਂ ਬਿੜਕ ਨਹੀਂ ਲੱਗਣ ਦਿੰਦੇ। ਅਗਲੇ ਦਿਨ ਹੀ ਉਹ ਕਹਿੰਦੇ ਵੀ ਅਸੀਂ ਆਵਾਂਗੇ ਤੇ ਚੁੰਨੀ ਚੜ੍ਹਾ ਕੇ ਲੈ ਆਵਾਂਗੇ। ਚਲੋ ਭਾਈ ਬਿਸ਼ਨੀ ਤਿਆਰੀ ਕਰਦੀ ਆ, ਆਪਣੇ ਘਰ ਵਾਲੇ ਨੂੰ ਲੈ ਕੇ ਅਗਲੇ ਦਿਨ ਆਉਂਦੀ ਆ ਤੇ ਦਿਆਲ ਕੌਰ ਦੀ ਪੋਤੀ ਨੂੰ ਵਿਆਹ ਕੇ ਹਵੇਲੀ 'ਚ ਲੈ ਜਾਂਦੀ ਆ। ਜਦੋਂ ਹਵੇਲੀ ਦੇ ਵਿੱਚ ਲਿਜਾ ਕੇ ਉਹ ਪਾਣੀ ਵਾਰਦੀ ਆ, ਸ਼ਰੀਕਾਂ ਨੂੰ ਹੁਣ ਪਤਾ ਲੱਗ ਹੀ ਜਾਂਦਾ, ਉਹਨੇ ਕੋਈ ਲੁਕੋ ਰੱਖਿਆ ਵੀ ਨਹੀਂ ਸੀ, ਸਾਰੇ ਸ਼ਰੀਕਾਂ ਨੂੰ ਸੁਨੇਹਾ ਦੇਤਾ ਸੀਗਾ। ਤੇ ਚਲੋ ਸ਼ਰੀਕਣੀਆਂ ਜਿਹੜੀਆਂ ਉਹ ਮੁਸਕੜੀਆਂ ਹੱਸਦੀਆਂ ਨੇ ਵੀ ਹੁਣ ਤਾਂ ਹੱਥੀਂ ਵਿਆਹ ਕੇ ਲਿਆਈ ਆ ਸੌਕਣ ਨੂੰ, ਤਿੰਨ ਕੁ ਦਿਨਾਂ ਨੂੰ ਦੇਖੀਂ ਲੜਦੀਆਂ। ਤੇ ਊਂ ਅੰਦਰੋਂ ਅੰਦਰ ਹੀ ਔਖੇ ਵੀ ਸੀ ਵੀ ਸਾਡਾ ਤਾਂ ਜੋ ਅਸੀਂ ਸੋਚਿਆ ਸੀ ਉਹ ਤਾਂ ਹੋਇਆ ਹੀ ਨਹੀਂ, ਵੀ ਆਪਾਂ ਨੂੰ ਤਾਂ ਐਂ ਸੀ ਵੀ ਸਭ ਕੁਛ ਸਾਨੂੰ ਮਿਲੂਗਾ, ਵੀ ਇਹ ਤਾਂ ਆਹ ਨਵਾਂ ਵੰਝ ਕੱਢ ਲਿਆ। ਚਲੋ ਉਹ ਕਦੇ ਖੁਸ਼ ਹੁੰਦੇ ਆ, ਕਦੇ ਦੁਖੀ ਹੁੰਦੇ ਆ। ਬਿਸ਼ਨ ਕੌਰ ਆ ਜਿਹੜੀ ਉਹ ਦਿਆਲ ਕੌਰ ਦੀ ਪੋਤੀ ਨੂੰ, ਉਹਦਾ ਨਾਮ ਰਾਣੀ ਹੁੰਦਾ, ਰਾਣੀ ਨੂੰ ਕਹਿੰਦੀ ਆ ਵੀ ਦੇਖ ਮੈਂ ਤੈਨੂੰ ਧੀ ਬਣਾ ਕੇ ਲਿਆਈ ਆ, ਠੀਕ ਆ ਮੇਰੇ ਘਰ ਵਾਲਾ ਉਮਰ ਦਾ ਵੱਡਾ ਤੇਰੇ ਨਾਲੋਂ, ਕੋਈ ਨਾ ਚੱਲ ਹਨਾ ਤੂੰ ਮੇਰੇ ਖਾਤਰ ਐਡਾ ਵੱਡਾ ਤਿਆਗ ਕੀਤਾ ਤੇ ਮੈਂ ਤੇਰੇ ਨਾਲ ਕਦੇ ਕੋਈ ਸ਼ਰੀਕਾ ਨਹੀਂ ਕਰਦੀ। ਤੇ ਜਿਹੜਾ ਦਲਵਾਰਾ ਗਾ ਉਹ ਵੀ ਰਾਣੀ ਨੂੰ ਕਹਿੰਦਾ ਵੀ ਦੇਖ ਠੀਕ ਹੈ ਮੈਂ ਬਿਸ਼ਨੀ ਦੇ ਕਹਿਣ ਤੇ ਤੇਰੇ ਨਾਲ ਵਿਆਹ ਕਰਾ ਲਿਆ, ਵੀ ਮੇਰਾ ਇਹ ਮਨ ਨਹੀਂ ਮੰਨਦਾ ਸੀ, ਪਰ ਅਸਲ ਪਤਨੀ ਵਾਲਾ ਦਰਜਾ ਤਾਂ ਮੈਂ ਹਮੇਸ਼ਾ ਬਿਸ਼ਨੀ ਨੂੰ ਹੀ ਦੇਊਂਗਾ, ਬਿਸ਼ਨ ਕੌਰ ਨੂੰ ਹੀ ਦੇਊਂ, ਵੀ ਤੂੰ ਇਸ ਗੱਲ ਦਾ ਗੁੱਸਾ ਨਾ ਕਰੀਂ। ਉਹ ਕਹਿੰਦੀ ਵੀ ਨਹੀਂ ਸਰਦਾਰ ਜੀ, ਮੈਂ ਕਿਸੇ ਗੱਲ ਦਾ ਗੁੱਸਾ ਨਹੀਂ ਕਰਦੀ। ਚਲੋ ਭਾਈ ਦੋਨੋਂ ਜਣੀਆਂ ਵਿਚਾਰੀਆਂ ਵਧੀਆ ਰਹਿੰਦੀਆਂ ਨੇ, ਰਚ ਮਿਚ ਜਾਂਦੀਆਂ ਇੱਕ ਦੂਜੀ 'ਚ, ਰਾਣੀ ਦਾ ਵੀ ਵਧੀਆ ਜੀਅ ਲੱਗ ਜਾਂਦਾ ਤੇ ਬਿਸ਼ਨੀ ਰਾਣੀ ਦਾ ਹਰੇਕ ਸ਼ੌਂਕ ਪੂਰਾ ਕਰਦੀ ਆ। ਕਦੇ ਉਹ ਦਲਵਾਰੇ ਨਾਲ ਉਹਨੂੰ ਕਿਤੇ ਭੇਜ ਦਿੰਦੀ ਆ, ਕਦੇ ਕਿਤੇ, ਤੇ ਉਹਨੂੰ ਕਹਿੰਦੀ ਆ ਵੀ ਤੂੰ ਇਸ ਗੱਲ ਦਾ ਫਿਕਰ ਨਾ ਕਰੀਂ ਵੀ ਤੂੰ ਗਰੀਬ ਘਰ ਦੀ ਧੀ ਆ ਤੇ ਮੈਂ ਖਬਣੀ ਤੈਨੂੰ ਲਾਗੀ ਤੱਥਾ ਸਮਝੂੰਗੀ, ਵੀ ਬਸ ਮੈਂ ਆਪਣੇ ਸ਼ਰੀਕਾਂ ਦੇ ਮੂੰਹ ਬੰਦ ਕਰਨੇ ਆ।
ਚਲੋ ਭਾਈ, 2 ਕੁ ਮਹੀਨਿਆਂ ਬਾਅਦ ਖੁਸ਼ਖਬਰੀ ਆਉਂਦੀ ਆ ਵੀ ਰਾਣੀ ਆ ਜਿਹੜੀ ਉਹ ਮਾਂ ਬਣਨ ਵਾਲੀ ਆ। ਬਿਸ਼ਨੀ ਆਪਣੇ ਹੱਥੀਂ ਖਾਣਾ ਪੀਣਾ ਉਹਨੂੰ ਦਿੰਦੀ ਆ, ਬਦਾਮ ਕੀ ਹੋਰ ਸਾਰੇ ਡਰਾਈ ਫਰੂਟ ਦੁੱਧ 'ਚ ਪਾ ਪਾ ਕੇ ਉਹਦਾ ਇੰਨਾ ਖਿਆਲ ਰੱਖਦੀ ਆ, ਫਲ ਫਰੂਟਾਂ ਦੀ ਉਹਨੂੰ ਕਮੀ ਨਹੀਂ ਆਉਣ ਦਿੰਦੀ। ਤੇ ਰਾਣੀ ਆ ਜਿਹੜੀ ਸੋਹਣੀ ਸੀਗੀ, ਭਾਵੇਂ ਉਹ ਲਾਗੀਆਂ ਦੀ ਧੀ ਸੀ ਪਰ ਸੋਹਣੀ ਸੀ, ਤੇ ਉਹ ਹੋਰ ਵੀ ਨਿਖਰ ਜਾਂਦੀ ਆ, ਬਹੁਤ ਸੋਹਣੀ ਉਹਦੀ ਸਿਹਤ ਹੋ ਜਾਂਦੀ ਆ। ਤੇ 9 ਮਹੀਨਿਆਂ ਬਾਅਦ ਉਹੀ ਬਿਸ਼ਨ ਕੌਰ ਦੀ ਹਵੇਲੀ ਦੇ ਵਿੱਚ ਬੱਚੇ ਦੀਆਂ ਕਿਲਕਾਰੀਆਂ ਸੁਣਦੀਆਂ ਤੇ ਦਾਈ ਆ ਕੇ ਬਿਸ਼ਨ ਕੌਰ ਨੂੰ ਵਧਾਈਆਂ ਦਿੰਦੀ ਆ, ਦਲਵਾਰੇ ਨੂੰ ਵੀ ਵਧਾਈਆਂ, ਤੇ ਉਹ ਖੁਸ਼ ਹੋ ਜਾਂਦੇ ਆ ਤੇ ਉਹਨਾਂ ਨੂੰ ਕਹਿੰਦੀ ਆ ਵੀ ਆ ਗਿਆ ਫਿਰ ਤੁਹਾਡੀ ਹਵੇਲੀ ਦਾ ਵਾਰਸ। ਰਾਣੀ ਇੱਕ ਬਹੁਤ ਸੋਹਣੇ ਪੁੱਤਰ ਨੂੰ ਜਨਮ ਦਿੰਦੀ ਆ ਤੇ ਬਿਸ਼ਨੀ ਆ ਜਿਹੜੀ ਫਿਰ ਉਹ ਨਾਲ ਦੀ ਨਾਲ ਢੋਲ ਵਾਲੇ ਨੂੰ ਸਾਦੀ ਆ ਤੇ ਪੂਰਾ ਉਹ ਭੰਗੜਾ ਪਾਉਂਦੀ ਆ, ਉਹਨੂੰ ਚਾਅ ਹੀ ਇੰਨਾ ਹੁੰਦਾ, ਤੇ ਆਪਣੇ ਸ਼ਰੀਕਾਂ ਨੂੰ ਜਾ ਕੇ ਵਧਾਈਆਂ ਦਿੰਦੀ ਆ, ਲੱਡੂ ਮਠਿਆਈਆਂ ਮੰਗਾ ਲੈਂਦੀ ਆ, ਭਈ ਬਹੁਤ ਚਾਅ ਕਰਦੀ ਆ ਉਹ। ਚੱਲ ਬਿਸ਼ਨੀ ਦੀ ਮਾਂ ਉਧਰੋਂ ਦਿਆਲ ਕੌਰ ਸਾਰੇ ਆ ਜਾਂਦੇ ਆ, ਇਕੱਠੇ ਹੋ ਜਾਂਦੇ ਆ। ਪੁੱਤਰ ਦੇ ਨਾ ਬੜੇ ਸ਼ਗਨ ਮਨਾਉਂਦੇ ਆ, ਉਹ ਆਪਣੇ ਪੁੱਤ ਨੂੰ ਚੱਕ ਕੇ ਭੱਜੀ ਫਿਰਦੀ ਆ। ਚਲੋ ਨਿੰਮ ਬੰਨਿਆ ਜਾਂਦਾ, ਜੋ ਵੀ ਰਸਮਾਂ ਹੁੰਦੀਆਂ ਕੀਤੀਆਂ ਜਾਂਦੀਆਂ ਨੇ, ਤੇ ਫਿਰ ਉਹ ਆਪਣੇ ਪੁੱਤ ਨੂੰ ਪਾਲਦੀ ਆ ਤੇ ਫਿਰ ਰਾਣੀ ਵੀ ਆਪਣੇ ਪੁੱਤ ਨੂੰ ਬਿਸ਼ਨ ਕੌਰ ਦੀ ਗੋਦੀ 'ਚ ਰੱਖ ਦਿੰਦੀ ਆ, ਕਹਿੰਦੀ ਵੀ ਅਸਲੀ ਅਮਾਨਤ ਤਾਂ ਇਹ ਤੁਹਾਡੀ ਆ। ਤੇ ਬਿਸ਼ਨ ਕੌਰ ਕਹਿੰਦੀ ਵੀ ਹੁਣ ਤੂੰ ਆਪਦੀ ਰਸੋਈ ਸਾਂਭ ਲਾ, ਵੀ ਮੈਂ ਤਾਂ ਹੁਣ ਆਪਦਾ ਪੁੱਤ ਨੂੰ ਪਾਲੂੰਗੀ। ਤੇ ਰਾਣੀ ਨੇ ਵੀ ਕਦੇ ਇਸ ਗੱਲ ਦਾ ਐ ਨਹੀਂ ਸੋਚਿਆ ਸੀ, ਉਹ ਹਮੇਸ਼ਾ ਹੀ ਬਿਸ਼ਨ ਕੌਰ ਦਾ ਬਹੁਤ ਦਿਲੋਂ ਕਰਦੀ ਸੀ। ਤੇ ਬਿਸ਼ਨ ਕੌਰ ਨੇ ਕਦੇ ਵੀ ਆਪਣੇ ਪਤੀ ਨੂੰ ਐ ਨਹੀਂ ਕਿਹਾ ਸੀ ਵੀ ਤੂੰ ਉਹਨੂੰ ਨਹੀਂ ਬੁਲਾਉਣਾ ਜਾਂ ਉਹਦੇ ਕੋਲ ਨਹੀਂ ਬੈਠਣਾ। ਉਹ ਕਹਿੰਦੀ ਬਸ ਮੈਨੂੰ ਪੁੱਤ ਮਿਲ ਗਿਆ ਨਾ, ਮੈਂ ਕੰਮੀ ਲੱਗ ਗਈ। ਤੇ ਉਹ ਆਪਣੇ ਪੁੱਤ ਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਦੇ ਆ। ਹੌਲੀ ਹੌਲੀ ਪੁੱਤ ਵੱਡਾ ਹੋ ਜਾਂਦਾ, 5 ਸਾਲ ਦਾ ਹੋ ਜਾਂਦਾ, ਉਹਨੂੰ ਪੜ੍ਹਨ ਲਾ ਦਿੱਤਾ ਜਾਂਦਾ। ਤੇ ਫਿਰ ਉਹ ਆਪਣੀ ਹੈ ਨਾ ਉਹਨੂੰ ਸੌਕਣ ਨੂੰ ਕਹਿੰਦੀ ਆ ਵੀ ਇਹ ਤਾਂ ਪੁੱਤ ਤੂੰ ਮੈਨੂੰ ਦੇਤਾ, ਵੀ ਹੁਣ ਹੋਰ ਵੀ ਔਲਾਦ ਚਾਹੀਦੀ ਆ। ਤੇ ਅਸਲ ਦੇ ਵਿੱਚ ਜਿਹੜਾ ਦਲਵਾਰਾ ਸੀਗਾ, ਉਹਨੇ ਕਦੇ ਵੀ ਰਾਣੀ ਨਾਲ ਇਸ ਤਰ੍ਹਾਂ ਦਾ ਰਿਸ਼ਤਾ ਨਹੀਂ ਰੱਖਿਆ ਸੀ, ਉਹ ਹਮੇਸ਼ਾ ਪਹਿਲ ਤੇ ਬਿਸ਼ਨ ਕੌਰ ਨੂੰ ਹੀ ਰੱਖਦਾ। ਫਿਰ ਉਹ ਆਪਣੇ ਪਤੀ ਨੂੰ ਕਹਿੰਦੀ ਆ ਵੀ ਇੱਕ ਬੱਚਾ ਆਪਾਂ ਹੋਰ ਵੀ ਚਾਹੀਦਾ, ਵੀ ਤੂੰ ਐਂ ਨਾ ਸੋਚਿਆ ਕਰ ਵੀ ਜਦੋਂ ਹੈ ਤਾਂ ਉਹ ਤੇਰੀ ਪਤਨੀ ਹੀ ਹੈ ਨਾ, ਚੱਲ ਮੇਰੀ ਸੌਕਣ ਆ ਉਹ ਵੀ, ਪਰ ਫਿਰ ਵੀ ਮੈਂ ਐ ਸੌਕਣ ਉਹਨੂੰ ਸਮਝਿਆ ਨਹੀਂ ਕਦੇ, ਵੀ ਐਂ ਨਹੀਂ ਹੈਗਾ ਵੀ ਇਹਨੂੰ ਆਪਾਂ ਐਂ ਥੋੜ੍ਹੀ ਸਮਝਣਾ ਗਾ ਵੀ ਜੇ ਆਪਾਂ ਇਹ ਵਿਆਹ ਕੇ ਲਿਆਂਦੀ ਆ ਤੇ ਇਹ ਇੱਕ ਔਲਾਦ ਖਾਤਰ ਹੀ ਲਿਆਂਦੀ ਆ, ਵੀ ਤੂੰ ਇਹਨੂੰ ਵੀ ਓਨਾ ਹੀ ਦਰਜਾ ਦਿਆ ਕਰ। ਚਲੋ ਭਾਈ, ਆਉਂਦੇ ਸਾਲ ਫੇਰ ਇੱਕ ਉਹਨਾਂ ਦੇ ਬਹੁਤ ਸੋਹਣੀ ਧੀ ਹੁੰਦੀ ਆ। ਫਿਰ ਬਿਸ਼ਨ ਕੌਰ ਦੋਨਾਂ ਜਵਾਕਾਂ ਦਾ ਬੜਾ ਖਿਆਲ ਰੱਖਦੀ ਆ ਤੇ ਰਾਣੀ ਨੂੰ ਵੀ ਉਹ ਆਪਣੀਆਂ ਧੀਆਂ ਵਾਂਗੂ ਹੀ ਰੱਖਦੀ ਆ। ਦੋਨੇ ਕਹਿਣ ਨੂੰ ਭਾਵੇਂ ਸੌਕਣਾਂ ਸੀ, ਪਰ ਉਹ ਕਦੇ ਲੜੀਆਂ ਨਹੀਂ ਸੀ ਤੇ ਕਦੇ ਉਹ ਐਂ ਨਹੀਂ ਸੀ ਵੀ ਅੱਜ ਇੱਕ ਨੇ ਦੂਜੀ ਦਾ ਸ਼ਰੀਕਾ ਕੀਤਾ। ਤੇ ਉਹੀ ਸ਼ਰੀਕ ਜਿਹੜਿਆਂ ਨੇ ਮਿਹਣਾ ਮਾਰਿਆ ਸੀ, ਫਿਰ ਉਹਨੂੰ ਇੱਕ ਦਿਨ ਬਿਸ਼ਨੀ ਘਰੇ ਸੱਦ ਕੇ ਕਹਿੰਦੀ ਆ, ਕਿਉਂ ਫਿਰ ਜੇਠ ਜੀ, ਹੁਣ ਤਾਂ ਮੈਂ ਮਾਰ ਲਿਆ ਕਰਾਂ ਨਾ ਆਪਦੇ ਮਹਿਲਾਂ 'ਚ ਝਾੜੂ, ਹੁਣ ਤਾਂ ਕਰ ਲਿਆ ਕਰਾਂ ਸਫਾਈਆਂ, ਹੁਣ ਤਾਂ ਸੁੱਖ ਨਾਲ ਮੇਰੇ ਮਹਿਲਾਂ ਦੇ ਵਾਰਸ ਆ ਗਏ।
ਤੇ ਉਹ ਕਹਿੰਦਾ ਕਿ ਭਾਬੀ, ਤੂੰ ਤਾਂ ਗੁੱਸਾ ਕਰ ਗਈ ਮੈਨੂੰ ਲੱਗਦਾ। ਕਹਿੰਦੀ ਜੇ ਤੂੰ ਮੈਨੂੰ ਮਿਹਣਾ ਨਾ ਮਾਰਦਾ ਤੇ ਮੇਰੇ ਘਰੇ ਕਿੱਥੇ ਵਾਰਸ ਆਉਣਾ ਸੀ, ਕਿੱਥੇ ਰੌਣਕ ਲੱਗਣੀ ਸੀ? ਉਹ ਤਾਂ ਤੇਰੇ ਮਿਹਣੇ ਨੇ ਕੰਮ ਕਰਤਾ, ਚੱਲ ਭਾਵੇਂ ਤੂੰ ਮਿਹਣਾ ਹੀ ਮਾਰਿਆ। ਤੇ ਫਿਰ ਉਹ ਕੱਚਾ ਜਿਹਾ ਹੁੰਦਾ, ਕਹਿੰਦਾ ਕਿ ਮੈਂ ਤਾਂ ਹੱਸਦਾ ਸੀ ਭਾਬੀ, ਪਰ ਮੈਨੂੰ ਨਹੀਂ ਪਤਾ ਸੀ ਵੀ ਤੇਰੇ ਦਿਲ ਤੇ ਲੱਗ ਜੂ ਗੱਲ। ਮਾਰਿਆ ਤਾਂ ਉਹਨੇ ਜਾਣ ਬੁੱਝ ਕੇ ਸੀ, ਚਲੋ ਮੁੜ ਕੇ ਤਾਂ ਅਗਲਾ ਮੁੱਕਰਦਾ ਹੁੰਦਾ। ਪਰ ਬਿਸ਼ਨ ਕੌਰ ਕਹਿੰਦੀ ਵੀ ਮੈਨੂੰ ਤੇਰੇ ਮਿਹਣੇ ਦਾ ਦੁੱਖ ਨਹੀਂ ਹੈਗਾ, ਤੇਰੇ ਮਿਹਣੇ ਨੇ ਹੀ ਸਾਡੇ ਘਰੇ ਰੌਣਕ ਲਾਈ ਆ, ਅਸੀਂ ਖੁਸ਼ੀਆਂ ਆਈਆਂ ਨੇਗੀਆਂ। ਤੇ ਚਲੋ ਉਹਨਾਂ ਦਾ ਪਰਿਵਾਰ ਆ ਜਿਹੜਾ ਵਧੀਆ ਹੱਸਦੇ ਖੇਡਦੇ ਆ। ਤੇ ਫਿਰ ਪਿੰਡਾਂ ਪਿੰਡਾਂ 'ਚ ਗੱਲਾਂ ਹੋਈਆਂ ਵੀ ਇੱਕ ਔਰਤ ਦੇਖ ਜਿਹੜੀ ਇੱਕ ਸੌਕਣ ਦੇ ਨਾਂ ਤੋਂ ਵੀ ਚਿੜਦੀ ਹੁੰਦੀ ਆ, ਉਹਨੇ ਕਿਵੇਂ ਆਪਣੀ ਵੰਸ਼ ਨੂੰ ਅੱਗੇ ਵਧਾਇਆ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।